ਪੰਜਾਬ ਪੁਲਿਸ ਦੀ ਵਰਦੀ ਪਾ ਘਰ ਦੇ ਵਿੱਚ ਦਾਖਲ ਹੋਏ ਲੁਟੇਰੇ, ਆਪਣੇ ਹੀ ਘਰ ਦੇ ਵਿੱਚ ਬੈਠਾ ਚੁੱਕ ਲਿਆ ਨੌਜਵਾਨ ਤੇ ਬਾਅਦ ਵਿੱਚ ਜੋ ਕੀਤਾ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਜੀ ਹਾਂ, ਅਜਿਹਾ ਇੱਕ ਮਾਮਲਾ ਫਾਜ਼ਿਲਕਾ ਦੇ ਪਿੰਡ ਕਾਬੁਲ ਸ਼ਾਹ ਖੁੱਬਣ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਲੁਟੇਰੇ ਦਾਖਲ ਹੁੰਦੇ ਨੇ, ਉਹ ਵੀ ਪੁਲਿਸ ਦੀ ਵਰਦੀ ਪਾ ਕੇ ਤੇ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਬੈਠੇ ਪਰਿਵਾਰ ਨੂੰ ਇੱਕ ਗੱਲ ਕਹਿੰਦੇ ਨੇ ਕਿ ਤੁਹਾਡੇ ਬੇਟੇ ਦੇ ਉੱਪਰ ਨਸ਼ੇ ਦਾ ਪਰਚਾ ਦਰਜ ਹੋਇਆ ਹੈ, ਜਿਸ ਦੇ ਤਹਿਤ ਪੁਲਿਸ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਣ ਆਈ ਹੈ। ਤੇ ਪਰਿਵਾਰ ਦੇ ਵਿੱਚ ਬੈਠੇ ਇਸ ਨੌਜਵਾਨ ਨੂੰ ਉਹਨਾਂ ਦੇ ਵੱਲੋਂ ਚੁੱਕ ਲਿਆ ਜਾਂਦਾ ਹੈ ਤੇ ਆਪਣੀ ਕਾਰ ਦੇ ਵਿੱਚ ਬਿਠਾ ਕੇ ਲੈ ਜਾਂਦੇ ਨੇ ਇਹ ਪੁਲਿਸ ਵਾਲੇ, ਜਿਹੜੇ ਕਿ ਦੇਖਣ ਨੂੰ ਪੁਲਿਸ ਵਾਲੇ ਸਨ ਪਰੰਤੂ ਇਹ ਲੁਟੇਰੇ ਸਨ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਹਿਨੀ ਹੋਈ ਸੀ ਤੇ ਪਰਿਵਾਰ ਨੂੰ ਇੱਕ ਚਕਮਾ ਦਿੱਤਾ ਪੁਲਿਸ ਦਾ ਕਿ ਉਹ ਪੁਲਿਸ ਹੈ, ਹਾਲਾਂਕਿ ਇਹ ਲੁਟੇਰੇ ਸਨ, ਇੱਕ ਗਰੋਹ ਸੀ ਜਿਹੜਾ ਕਿ ਆਮ ਲੋਕਾਂ ਨੂੰ ਲੁੱਟਦਾ ਹੈ। ਤੇ ਕੁਝ ਸਮੇਂ ਬਾਅਦ ਜਦੋਂ ਇਸ ਨੌਜਵਾਨ ਨੂੰ ਕਾਰ ਵਿੱਚ ਬਿਠਾ ਕੇ ਇਹ ਲੁਟੇਰੇ ਲੈ ਜਾਂਦੇ ਨੇ ਤੇ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤੇ ਉਹ ਵੀ ਕੋਈ ਛੋਟੀ ਮੋਟੀ ਰਕਮ ਨਹੀਂ ਬਲਕਿ ਪੰਜਾਹ ਲੱਖ ਰੁਪਏ ਦੀ ਜਿਹੜੀ ਰਕਮ ਹੈ, ਜਿਹੜੀ ਫਿਰੌਤੀ ਹੈ, ਉਸ ਪਰਿਵਾਰ ਦੇ ਕੋਲੋਂ ਮੰਗੀ ਜਾਂਦੀ ਹੈ। ਇਸ ਤੇ ਇਸ ਪਰਿਵਾਰ ਨੂੰ ਸ਼ੱਕ ਹੁੰਦਾ ਹੈ ਕਿ ਇਹ ਜਿਹੜੇ ਲੋਕ ਸਨ ਜਿਹੜੇ ਪੁਲਿਸ ਬਣ ਕੇ ਉਹਨਾਂ ਦੇ ਘਰ ਵਿੱਚ ਆਏ ਸਨ, ਇਹ ਪੁਲਿਸ ਨਹੀਂ ਬਲਕਿ ਕੋਈ ਲੁਟੇਰੇ ਨੇ, ਕੋਈ ਗਿਰੋਹ ਹੈ। ਇਸ ਦੇ ਤਹਿਤ ਹੀ ਇਸ ਪਰਿਵਾਰ ਨੇ ਥਾਣੇ ਦੇ ਵਿੱਚ ਇਸ ਸੰਬੰਧੀ ਰਿਪੋਰਟ ਦਿੱਤੀ ਤੇ ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਪੁਲਿਸ ਨੇ ਬਹੁਤ ਜਲਦ ਹੀ, ਬਹੁਤ ਜ਼ਿਆਦਾ ਵੈਸੇ ਮੁਸ਼ੱਕਤ ਇਸ ਪੁਲਿਸ ਨੂੰ ਕਰਨੀ ਪਈ ਹੈ, ਉਸ ਤੋਂ ਬਾਅਦ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਗੱਲ ਸਾਬਿਤ ਹੋ ਗਈ ਕਿ ਇਹ ਜਿਹੜੇ ਲੁਟੇਰੇ ਨੇ ਨਾ ਕਿ ਪੁਲਿਸ ਹੈ। ਪੁਲਿਸ ਦੇ ਵੱਲੋਂ ਕੁਲਦੀਪ ਸਿੰਘ, ਹਰਜਿੰਦਰ ਸਿੰਘ ਤੇ ਨਾਲ ਹੀ ਨਾਲ ਗੁਰਦੇਵ ਸਿੰਘ ਨਾਮ ਦੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜੇ ਕਿ ਪੁਲਿਸ ਦੇ ਰੂਪ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਦਾਖਲ ਹੋਏ ਸਨ, ਕੰਧ ਟੱਪ ਕੇ ਇਸ ਘਰ ਦੇ ਵਿੱਚ ਵੜੇ ਸਨ, ਜਿਨ੍ਹਾਂ ਨੇ ਇਸ ਨੌਜਵਾਨ ਨੂੰ ਚੁੱਕਿਆ ਸੀ। ਤੇ ਜਾਂਚ ਪੜਤਾਲ ਹੁਣ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਜਿੰਨੀ ਹੁਣ ਤੱਕ ਜਾਂਚ ਹੋਈ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਿਰਫ ਔਰ ਸਿਰਫ ਪੈਸਿਆਂ ਦੀ ਖਾਤਰ ਇਸ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਸੀ, ਇਸ ਨੌਜਵਾਨ ਨੂੰ ਚੁੱਕਿਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਸ ਪਰਿਵਾਰ ਦੇ ਕੋਲੋਂ ਉਹਨਾਂ ਨੂੰ ਪੰਜਾਹ ਲੱਖ ਰੁਪਏ ਮਿਲ ਜਾਣਗੇ ਤੇ ਬਾਅਦ ਦੇ ਵਿੱਚ ਉਹ ਇਸ ਨੌਜਵਾਨ ਨੂੰ ਛੱਡ ਦੇਣਗੇ, ਪਰੰਤੂ ਉਹਨਾਂ ਦੀ ਇਹ ਚਾਲ ਕਾਮਯਾਬ ਹੁੰਦੀ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਤੇ ਸ਼ਿਕੰਜਾ ਕੱਸ ਲਿਆ ਤੇ ਕਰੜੀ ਮੁਸ਼ੱਕਤ ਤੋਂ ਬਾਅਦ ਇਹ ਤਿੰਨ ਜਿਹੜੇ ਲੋਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਫੜੇ ਗਏ ਨੇ, ਉਹਨਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਫਿਲਹਾਲ ਦੀ ਘੜੀ ਨੌਜਵਾਨ ਜਿਹੜਾ ਬਿਲਕੁਲ ਸੁਰੱਖਿਅਤ ਹੈ ਤੇ ਉਸ ਨੂੰ ਉਸ ਦੇ ਪਰਿਵਾਰ ਨੂੰ ਸਪੁਰਦ ਕਰ ਦਿੱਤਾ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੀ ਜਾਂਚ ਤੋਂ ਹੁਣ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਲੋਕ ਸਨ, ਇਹਨਾਂ ਨੇ ਤਿੰਨਾਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਇਸ ਪਰਿਵਾਰ ਨੂੰ ਨਿਸ਼ਾਨਾ ਬਣਾਇਆ, ਕਿਉਂਕਿ ਉਹ ਚਾਹੁੰਦੇ ਸਨ ਇਸ ਪਰਿਵਾਰ ਦੇ ਕੋਲੋਂ ਇਹ ਜਿਹੜੀ ਵੱਡੀ ਰਕਮ ਹੈ ਉਹ ਹਾਸਿਲ ਕਰ ਲੈਣਗੇ। ਇਸ ਤੋਂ ਪਹਿਲਾਂ ਕਿ ਉਹਨਾਂ ਦਾ ਜਿਹੜਾ ਇਹ ਰਚਿਆ ਹੋਇਆ ਸ਼ੜਯੰਤਰ ਸੀ ਉਸ ਦੇ ਵਿੱਚ ਇਹ ਪਰਿਵਾਰ ਫਸਦਾ ਜਾਂ ਉਹਨਾਂ ਨੂੰ ਪੈਸੇ ਦਿੰਦਾ, ਇਸ ਤੋਂ ਪਹਿਲਾਂ ਹੀ ਉਹਨਾਂ ਨੇ ਉਸ ਪਰਿਵਾਰ ਨੇ ਪੁਲਿਸ ਦੇ ਨਾਲ ਤਾਲੁਕਾਤ ਬਣਾ ਲਿਆ, ਪੁਲਿਸ ਦੇ ਨੋਟ ਵਿੱਚ ਆ ਗਿਆ ਇਹ ਮਾਮਲਾ ਤੇ ਪੁਲਿਸ ਨੇ ਇਹਨਾਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਦੀ ਘੜੀ ਇਹ ਜਿਹੜਾ ਨੌਜਵਾਨ ਹੈ ਬਿਲਕੁਲ ਸੁਰੱਖਿਅਤ ਹੈ, ਆਪਣੇ ਪਰਿਵਾਰ ਦੇ ਵਿੱਚ ਹੈ ਤੇ ਪੁਲਿਸ ਇਹਨਾਂ ਤਿੰਨਾਂ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਕੁਲਦੀਪ ਸਿੰਘ, ਹਰਜਿੰਦਰ ਸਿੰਘ ਤੇ ਗੁਰਦੇਵ ਸਿੰਘ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਅਗਲੇਰੀ ਜਿਹੜੀ ਜਾਂਚ ਉਹ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਇਹਨਾਂ ਨੂੰ ਜਿਹੜੀ ਬਣਦੀ ਕਰੜੀ ਤੋਂ ਕੜੀ ਸਜ਼ਾ ਹੋਵੇਗੀ ਉਹ ਦਿੱਤੀ ਜਾਵੇਗੀ।